ਪੰਜਾਬ ਵਿੱਚ 15 ਅਕਤੂਬਰ ਨੂੰ ਹੋਣ ਜਾ ਰਹੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਜਿੱਥੇ ਅਖਾੜਾ ਪੂਰੀ ਤਰ੍ਹਾਂ ਮਗਿਆ ਹੋਇਆ ਹੈ, ਦੱਸ ਦਈਏ ਕਿ ਇਸ ਨੂੰ ਲੈ ਕੇ ਹਰ ਪਿੰਡ ਦੇ ਵਿੱਚ ਹਰ ਆਦਮੀ ਸਰਪੰਚ ਬਣਨਾ ਚਾਹੁੰਦਾ ਹੈ ਜਾਂ ਪੰਚ ਬਣਨਾ ਚਾਹੁੰਦਾ ਹੈ, ਜਿਸ ਦੇ ਲਈ ਉਹ ਵੱਡੀ ਤੋਂ ਵੱਡੀ ਜਿਹੜੀ ਆ ਰਕਮ ਖਰਚਣ ਨੂੰ ਤਿਆਰ ਹੈ। ਇੱਥੋਂ ਤੱਕ ਕਿ ਜੇ ਗੱਲ ਕਰੀਏ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਹਰਦੋਵਾਲ ਕਲਾਂ ਦੇ ਵਿੱਚ 2 ਕਰੋੜ ਰੁਪਏ ਦੀ ਬੋਲੀ ਲਗਾਈ ਸੀ, ਜਿਸ ਨੂੰ ਲੈ ਕੇ ਪ੍ਰਸ਼ਾਸਨ ਹਰਕਤ ਵਿੱਚ ਆਇਆ। ਅੱਜ ਡੇਰਾ ਬਾਬਾ ਨਾਨਕ ਦੇ ਐਸਡੀਐਮ ਤੇ ਹੋਰ ਉੱਚ ਅਧਿਕਾਰੀਆਂ ਨੇ ਪਿੰਡ ਦਾ ਦੌਰਾ ਕੀਤਾ ਤੇ ਲੋਕਾਂ ਦੇ ਬਿਆਨ ਨੋਟ ਕਰਕੇ ਇਹ ਗੱਲ ਕਹੀ ਹੈ ਕਿ ਇਸ ਪਿੰਡ ਵਿੱਚ ਕੋਈ ਵੀ ਬੋਲੀ ਨਹੀਂ ਲੱਗੇਗੀ ਔਰ ਜੋ ਪੰਚਾਇਤਾਂ ਦੀਆਂ ਚੋਣਾਂ ਹੋਣਗੀਆਂ, ਜੋ ਪੰਚਾਇਤ ਚੁਣੀ ਜਾਵੇਗੀ, ਉਹ ਜਾਂ ਸਰਬਸੰਮਤੀ ਨਾਲ ਹੋਵੇ ਜਾਂ ਫਿਰ ਜਿਵੇਂ ਚੋਣ ਪ੍ਰਕਿਰਿਆ ਹੁੰਦੀ ਹੈ ਉਸ ਤਰ੍ਹਾਂ ਚੁਣੀ ਜਾਵੇਗੀ। ਜੇ ਕੋਈ ਬੋਲੀ ਲਗਾਉਂਦਾ ਹੈ ਤਾਂ ਉਸ ਦੇ ਖਿਲਾਫ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਬੋਲੀ ਲਗਾਉਣਾ ਜਿਹੜਾ ਆ ਉਹ ਕਾਨੂੰਨ ਦੇ ਖਿਲਾਫ ਹੈ। ਪੰਜਾਬ ਦੇ ਮੁੱਖ ਮੰਤਰੀ ਵੱਲੋਂ ਵੀ ਜਿਹੜਾ ਇਹ ਬਿਆਨ ਦਿੱਤੇ ਗਏ ਸੀ ਕਿ ਸਰਬਸੰਮਤੀ ਨਾਲ ਜ਼ਿਆਦਾ ਪੰਚਾਇਤਾਂ ਚੁਣੀਆਂ ਜਾਣ ਤੇ ਉਹਨਾਂ ਨੂੰ ਹੋਰ ਜਿਹੜੇ ਫੰਡ ਵਾਧੂ ਦਿੱਤੇ ਜਾਣਗੇ। ਪਰ ਜੇ ਉਹ ਬੋਲੀਆਂ ਲਗਾਉਣ ਦਾ ਸਿਲਸਿਲਾ ਪੰਜਾਬ ਵਿੱਚ ਸ਼ੁਰੂ ਹੋਇਆ ਆ, ਜਿੱਥੇ 35,000 35 ਲੱਖ ਤੋਂ ਲੈ ਕੇ ਅੱਜ 2 ਕਰੋੜ ਤੱਕ ਜਿਹੜੀ ਬੋਲੀ ਚਲੀ ਗਈ ਸੀ, ਸੋ ਉਸ ਨੂੰ ਲੈ ਕੇ ਪ੍ਰਸ਼ਾਸਨ ਬਹੁਤ ਸਖਤ ਹੈ। ਇਸ ਸੰਬੰਧੀ ਮਾਨਯੋਗ ਹਾਈ ਕੋਰਟ ਦੇ ਵਿੱਚ ਤੱਕ ਵੀ ਜਿਹੜੀ ਆ ਪਹੁੰਚ ਕੀਤੀ ਗਈ ਆ, ਰਿਟ ਪਾਈ ਗਈ ਆ। ਸੋ ਜੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿਹੜਾ ਡੇਰਾ ਬਾਬਾ ਨਾਨਕ ਦੇ ਹਰਦੋਵਾਲ ਕਲਾਂ ਦੇ ਵਿੱਚ ਜੋ 2 ਕਰੋੜ ਦੀ ਬੋਲੀ ਲਗਾਈ ਸੀ, ਉੱਥੇ ਅੱਜ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਪਹੁੰਚੇ ਤੇ ਉਹਨਾਂ ਨੇ ਪਿੰਡ ਦੇ ਬਿਆਨ ਦਰਜ ਕਰਕੇ 2 ਕਰੋੜ ਦੀ ਬੋਲੀ ਲਾਉਣ ਵਾਲੇ ਵਿਅਕਤੀ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ।